ਹੈਲੋ।
ਹੈਲੋ।
ਹਾਂ, ਮੈਂ ਲਾਲ ਸਿੰਘ ਬੋਲਦਾ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ?
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ, ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਕਰਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।
ਹਾਂ ਸਰ, ਸਾਰਿਆਂ ਨੂੰ ਕਹਿ ਦਾਂਗੇ ਜੀ, ਕੋਈ ਗੱਲ ਨਹੀਂ ਸਰ।
ਠੀਕ ਹੈ।
ਠੀਕ ਹੈ sir, thank you, thank you.
Hello.
Hello.
ਹਾਂ, ਮੈਂ ਲਾਲ ਸਿੰਘ ਬੋਲਦਾ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ?
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ, ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਕਰਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।
ਹਾਂ ਸਰ, ਸਾਰਿਆਂ ਨੂੰ ਕਹਿ ਦਾਂਗੇ ਜੀ, ਕੋਈ ਗੱਲ ਨਹੀਂ ਸਰ।
ਠੀਕ ਹੈ।
ਠੀਕ ਹੈ sir, thank you, thank you.
Hello.
Hello.
ਹਾਂ, ਮੈਂ ਲਾਲ ਸਿੰਘ ਬੋਲਦਾ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ?
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ, ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਕਰਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।
ਹਾਂ ਸਰ, ਸਾਰਿਆਂ ਨੂੰ ਕਹਿ ਦਾਂਗੇ ਜੀ, ਕੋਈ ਗੱਲ ਨਹੀਂ ਸਰ।
ਠੀਕ ਹੈ।
ਠੀਕ ਹੈ sir, thank you, thank you.
Hello.
Hello.
ਹਾਂ, ਮੈਂ ਲਾਲ ਸਿੰਘ ਬੋਲਦਾ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ?
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ, ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਕਰਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।
ਹਾਂ ਸਰ, ਸਾਰਿਆਂ ਨੂੰ ਕਹਿ ਦਾਂਗੇ ਜੀ, ਕੋਈ ਗੱਲ ਨਹੀਂ ਸਰ।
ਠੀਕ ਹੈ।
ਠੀਕ ਹੈ sir, thank you, thank you.
Hello.
Hello.
ਹਾਂ, ਮੈਂ ਲਾਲ ਸਿੰਘ ਬੋਲਦਾ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ?
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ, ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਕਰਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।